ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਮੈਂ ਜੁੜਿਆ ਵਾਂ ਜੀ ਗੁਰਿੰਦਰ। ਅੱਜ ਦੀ ਜਿਹੜੀ ਇਹ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਸੰਬੰਧਿਤ ਆ ਜੀ ਰਾਜਸਥਾਨ ਸਟੇਟ ਦੇ ਨਾਲ। ਉੱਥੇ ਦਾ ਇੱਕ ਬਹੁਤ ਪਪੂਲਰ ਸ਼ਹਿਰ ਆ ਜੈਪੁਰ, ਜਿੱਥੇ ਦੀ ਇਹ ਘਟਨਾ ਵਾ। ਇਹ ਜਿਹੜੀ ਘਟਨਾ ਸੰਬੰਧ ਰੱਖਦੀ ਆ ਜੀ Priya Seth ਨਾਮ ਦੀ ਇੱਕ ਲੜਕੀ, ਜਿਹੜੀ ਦੇਖਣ ਨੂੰ ਬਹੁਤ ਖੂਬਸੂਰਤ ਆ, ਪੱਚੀ ਕੁ ਸਾਲ ਦੀ ਉਹਦੀ ਉਮਰ ਆ। ਘਟਨਾ ਇਹ ਜੈਪੁਰ ਦੇ ਵਿੱਚ ਹੁੰਦੀ ਆ, ਪਰ ਜਿਹੜੀ Priya Seth ਬਿਲੋਂਗ ਕਰਦੀ ਆ ਪਾਲੀ, ਜੋ ਇੱਕ ਸ਼ਹਿਰ ਰਾਜਸਥਾਨ ਦੇ ਵਿੱਚ ਹੀ ਆ, ਉੱਥੋਂ ਇਹ ਬਿਲੋਂਗ ਕਰਦੀ ਆ। ਇਹਦੇ ਜਿਹੜੇ ਦਾਦਾ ਜੀ ਨੇ Priya Seth ਦੇ, ਉਹ ਪ੍ਰਿੰਸੀਪਲ ਰਿਟਾਇਰ ਹੋਏ ਨੇ। ਇਹਦੇ ਜਿਹੜੇ ਫਾਦਰ ਨੇ ਉਹ ਵੀ ਲੈਕਚਰਾਰ ਨੇ। ਇਹਦੀ ਜਿਹੜੀ ਮਦਰ ਆ ਉਹ ਵੀ ਇੱਕ ਟੀਚਰ ਨੇ। ਜਦੋਂ ਇਹ ਆਪਣੀ ਟੈਂਥ ਪਾਸ ਕਰਦੀ ਆ, ਮੈਟ੍ਰਿਕ ਪਾਸ ਕਰਦੀ ਆ ਜੀ ਬਿਆਸੀ ਪਰਸੈਂਟ ਨੰਬਰਾਂ ਦੇ ਨਾਲ, ਤੇ ਦਸ ਪਲੱਸ ਟੂ ਜਿਹੜੀ ਪਾਸ ਕਰਦੀ ਆ ਅਠੱਤਰ ਪਰਸੈਂਟ ਨੰਬਰਾਂ ਦੇ ਨਾਲ, ਇਹਨੂੰ ਇਹਦੇ ਬਿਨਾਂ ਕਹੇ ਤੋਂ ਐਡਮਿਸ਼ਨ ਕਰਵਾ ਦਿੱਤੀ ਜਾਂਦੀ ਹੈ ਇਹਦੀ Priya Seth ਦੀ ਜੈਪੁਰ ਦੇ ਵਿੱਚ। ਇੱਕ ਪੜ੍ਹੀ ਲਿਖੀ ਫੈਮਿਲੀ ਆ ਸਾਰੀ, ਇੱਕ ਪੜ੍ਹਿਆ ਲਿਖਿਆ ਪਰਿਵਾਰ ਆ ਇਹਦਾ, ਤੇ ਉਹ ਇਹ ਚਾਹੁੰਦੇ ਸੀ ਕਿ ਇਹ ਵੀ ਇੱਕ ਪ੍ਰੋਫੈਸਰ ਬਣ ਕੇ ਹੀ ਜੈਪੁਰ ਜੈਪੁਰ ਦੇ ਉਸ ਕਾਲਜ ਤੋਂ ਵਾਪਸ ਆਵੇ। ਮਤਲਬ ਇੱਕ ਤਰ੍ਹਾਂ ਦਾ ਪ੍ਰੈਸ਼ਰ ਆ ਜਿਹੜਾ ਉਹਦੇ ਤੇ ਬਣਾਇਆ ਗਿਆ ਕਿ ਤੂੰ ਪ੍ਰੋਫੈਸਰ ਬਣ ਕੇ ਉੱਥੋਂ ਵਾਪਸ ਆਏਂਗੀ। ਇਹ ਆਪਣੇ ਨਾ ਕੁਦਰਤੀ ਜਿਹੀ ਗੱਲ ਆ ਆਪਣੇ ਸਿਸਟਮ ਦੀ ਕਿ ਜੇ ਸਾਡਾ ਪਰਿਵਾਰ ਜਿੱਦਾਂ ਦਾ ਵਾ, ਉਹ ਬੱਚਿਆਂ ਤੋਂ ਵੀ ਉਹੀ ਉਮੀਦਾਂ ਰੱਖਦਾ ਵਾ ਵੀ ਉਹ ਵੀ ਉੱਦਾਂ ਦੇ ਬਣਨ। ਪਰ Priya Seth ਦੇ ਜਿਹੜੇ ਸੁਪਨੇ ਸੀ ਉਹ ਥੋੜ੍ਹੇ ਹੋਰ ਹਿਸਾਬ ਦੇ ਸੀ। ਉਹ ਮਨੀ ਮਾਈਂਡਡ ਕੁੜੀ ਸੀ ਸ਼ੁਰੂ ਤੋਂ, ਉਹਦੇ ਸ਼ੌਂਕ ਜਿਹੜੇ ਵੱਖਰੇ ਸੀ, ਪੈਸੇ ਜਿਹੜੇ ਉਹਨੂੰ ਬਹੁਤ ਪਿਆਰੇ ਲੱਗਦੇ ਸੀ। ਉਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਇੰਨਾ ਕੁ ਪੈਸਾ ਕਮਾਉਣਾ ਚਾਹੁੰਦੀ ਹਾਂ ਕਿ ਮੈਂ ਹਰ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਇੱਦਾਂ ਖਰੀਦਾਂ ਜਿੱਦਾਂ ਕਿ ਉਹ ਬਹੁਤ ਸਸਤੀ ਆ। ਸੋ ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਉਹਦਾ ਸੁਭਾਅ ਸੀ। ਉਹ ਕੁਝ ਵੱਖਰਾ ਕਰਨਾ ਚਾਹੁੰਦੀ ਸੀ। ਕਾਲਜ ਪੜ੍ਹਨ ਦੇ ਲਈ ਤਾਂ ਜ਼ਰੂਰ ਉਹ ਚਲੇ ਜਾਂਦੀ ਆ, ਉੱਥੇ ਕੁਝ ਦੇਰ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿੰਦੀ ਆ, ਪਰ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹ ਇੱਕ ਜਿਹੜਾ ਆਪਣਾ ਕਮਰਾ ਸੈਪਰੇਟ ਲੈ ਲੈਂਦੀ ਆ, ਇੱਕ ਫਲੈਟ ਵਨ ਵਨ ਬੈੱਡਰੂਮ ਦਾ ਫਲੈਟ ਆ ਜਿਹੜਾ ਉਹ ਜੈਪੁਰ ਦੇ ਵਿੱਚ ਰਹਿ ਕੇ ਉੱਥੇ ਲੈ ਕੇ ਉਹ ਰਹਿਣ ਲੱਗ ਜਾਂਦੀ ਆ। ਜੈਪੁਰ ਵੀ ਇੱਕ ਚਮਕ ਦਮਕ ਵਾਲਾ ਸ਼ਹਿਰ ਆ, ਕਾਫੀ ਵੱਡਾ ਜਿਹੜਾ ਸ਼ਹਿਰ ਰਾਜਸਥਾਨ ਦਾ ਜਿੱਦਾਂ ਮੰਨਿਆ ਜਾਂਦਾ ਵਾ। ਉੱਥੇ ਦਾ ਉਹਨੂੰ ਜਿਹੜਾ ਖਰਚਾ ਵਾ ਉਹ ਕਰਨ ਦੇ ਲਈ ਜੋ ਵੀ ਘਰੋਂ ਪੈਸੇ ਆਉਂਦੇ ਸੀ ਉਹ ਪੈਸੇ ਘੱਟ ਲੱਗਣ ਲੱਗ ਜਾਂਦੇ ਆ। ਉਹ ਕੁਛ ਚਾਹੁੰਦੀ ਸੀ ਕਿ ਮੈਂ ਨਾਲ ਇੱਥੇ ਪੜ੍ਹ ਵੀ ਲਵਾਂ ਅਤੇ ਨਾਲ ਕੋਈ ਜੋਬ ਕਰਕੇ ਮੇਰਾ ਜਿਹੜਾ ਖਰਚਾ ਪਾਣੀ ਉੱਤੇ ਵਾਲਾ ਵਾ ਉਹ ਨਿਕਲ ਜਾਵੇ, ਮੇਰੇ ਸ਼ੌਂਕ ਵੀ ਪੂਰੇ ਹੁੰਦੇ ਰਹਿਣ ਨਾਲ ਨਾਲ।
ਉਹ ਅਖਬਾਰ ਦੇ ਵਿੱਚ ਇੱਕ ਐਡ ਦੇਖਦੀ ਆ, ਜੌਬ ਦੇ ਲਈ ਜਿਹੜੀ ਐਡ ਆਈ ਹੋਈ ਸੀ, ਉੱਥੇ ਉਹ ਪਹੁੰਚਦੀ ਆ। ਉੱਥੇ ਉਹਦੀ ਉਹਨੂੰ ਜੁਆਇਨ ਵੀ, ਕਿਉਂਕਿ ਦੇਖਣ ਨੂੰ ਉਹ ਸੋਹਣੀ ਸੀਗੀ ਤੇ ਉਹਨੂੰ ਜੁਆਇਨ ਵੀ ਕਰ ਲਿਆ ਜਾਂ ਮਤਲਬ ਕਰਵਾ ਲਿਆ ਜਾਂਦਾ ਵਾ। ਉਹ ਉੱਥੇ ਜੌਬ ਲਈ ਸਿਲੈਕਟ ਹੋ ਜਾਂਦੀ ਆ ਤੇ ਰਿਸੈਪਸ਼ਨ 'ਤੇ ਬਹਿਣ ਦਾ ਉਹਨੂੰ ਕੰਮ ਦਿੱਤਾ ਜਾਂਦਾ ਵਾ। ਉਹਨੂੰ ਸਿਰਫ ਇੰਨਾ ਕਿਹਾ ਜਾਂਦਾ ਕਿ ਤੂੰ ਰਿਸੈਪਸ਼ਨ 'ਤੇ ਬਹਿਣਾ, ਤੇ ਜਦੋਂ ਉਹ ਥੋੜ੍ਹਾ ਸਮਾਂ ਉੱਥੇ ਗੁਜ਼ਾਰਦੀ ਆ ਉਸ ਆਫਿਸ ਦੇ ਵਿੱਚ, ਤਾਂ ਉਹਨੂੰ ਪਤਾ ਲੱਗਦਾ ਵੀ ਇੱਥੇ ਕੁੜੀਆਂ ਆ ਰਹੀਆਂ ਨੇ, ਕੁੜੀਆਂ ਜਾ ਰਹੀਆਂ ਨੇ, ਬਹੁਤ ਵੱਡੇ ਘਰਾਂ ਦੇ ਜਿਹੜੇ ਮੁੰਡੇ ਆ ਇੱਥੇ ਆਉਂਦੇ ਨੇ, ਤੇ ਉਹਨੂੰ ਸਾਰਾ ਸਮਝ ਆ ਗਿਆ ਵੀ ਇੱਥੇ ਕੀ ਚੱਲਦਾ ਵਾ। ਤੇ ਉਹ ਆਪ ਵੀ ਉਸ ਦਲਦਲ ਦੇ ਵਿੱਚ ਕਿਵੇਂ ਫਸਦੀ ਗਈ ਉਹਨੂੰ ਵੀ ਪਤਾ ਨਹੀਂ ਲੱਗਿਆ, ਕਿਉਂਕਿ ਉਹ ਇੱਕ ਜਿਹੜਾ ਇੱਕ ਤਰ੍ਹਾਂ ਦੇ ਨਾਲ ਮਸਾਜ ਪਾਰਲਰ ਦੇ ਨਾਂ ਦੇ ਉੱਤੇ ਵੇਸਵਾ ਘਰ ਚਲਾਇਆ ਜਾ ਰਿਹਾ ਸੀ, ਉੱਥੇ ਉਹ ਨੌਕਰੀ ਕਰਨ ਲੱਗ ਗਈ ਸੀ। ਹੁਣ ਉਹਨੂੰ ਵੀ ਪੈਸੇ ਦਾ ਲਾਲਚ ਪੈ ਗਿਆ, ਉਹਨੂੰ ਵੀ ਉਹ ਉਸ ਜਿੱਦਾਂ ਕਹਿੰਦੇ ਆ ਨਾ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਤੇ Priya Seth ਵੀ ਨਹੀਂ ਬਚ ਸਕੀ ਤੇ ਹੋਰ ਕੁੜੀਆਂ ਨੂੰ ਵੀ ਉੱਥੇ ਲੈ ਕੇ ਆਉਣ ਲੱਗ ਗਈ। ਆਪਣੇ ਕਾਲਜ ਦੀਆਂ ਜਿਹੜੀਆਂ ਉਹਦੀਆਂ ਫਰੈਂਡਸ ਸੀਗੀਆਂ, ਕਾਲਜ 'ਚ ਜਿਹੜੀਆਂ ਕੁੜੀਆਂ ਸੀਗੀਆਂ, ਉਹਨਾਂ ਨੂੰ ਆਫਰ ਦੇਣ ਲੱਗ ਗਈ ਕਿ ਆਹ ਕੰਮ ਕਰਨਾ ਵਾ, ਕੁਝ ਸਮੇਂ ਕੁਝ ਸਮਾਂ ਜਿਹੜਾ ਉਹ ਤੁਸੀਂ ਮਰਦਾਂ ਨੂੰ ਦੇਣਾ ਤੇ ਮੂੰਹ ਮੰਗੇ ਪੈਸੇ ਆ ਤੁਹਾਨੂੰ ਉਹ ਮਿਲ ਜਾਣਗੇ। ਬਹੁਤ ਸਾਰੀਆਂ ਕੁੜੀਆਂ ਵੀ ਆਪਣੇ ਨਾਲ ਉਹਨੇ ਖਰਾਬ ਕਰ ਲਈਆਂ। ਹੌਲੀ ਹੌਲੀ ਕੀ ਹੁੰਦਾ, ਜਿੱਦਾਂ ਉਹ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦੀ ਸੀ, ਉਹਨੂੰ ਲੱਗਣ ਲੱਗ ਗਿਆ ਕਿ ਹਜ਼ਾਰਾਂ ਦੇ ਨਾਲ ਉਹਦੇ ਸ਼ੌਂਕ ਪੂਰੇ ਨਹੀਂ ਹੋਣੇ। ਇਹ ਜੋ ਹਜ਼ਾਰਾਂ 'ਚ ਕਮਾਈ ਹੁੰਦੀ ਆ, ਉਹਨੂੰ ਲੱਖਾਂ 'ਚ ਕਮਾਈ ਚਾਹੀਦੀ ਸੀ, ਉਹਨੂੰ ਕਰੋੜਾਂ 'ਚ ਕਮਾਈ ਚਾਹੀਦੀ ਸੀ। ਉਹ ਕੀ ਕਰਦੀ ਆ ਜੀ, ਉੱਥੋਂ ਜੌਬ ਆਪਣੀ ਛੱਡ ਕੇ ਇੱਕ ਵੈਬਸਾਈਟ ਆ ਜਿਹੜੀ ਉਹ ਬਣਾਉਂਦੀ ਆ। ਵੈਬਸਾਈਟ ਕਿੱਦਾਂ ਦੀ? ਇੱਕ ਡੇਟਿੰਗ ਵੈਬਸਾਈਟ ਕਹਿ ਲਓ ਜਾਂ ਡੇਟਿੰਗ ਐਪਸ ਜਿੱਦਾਂ ਅੱਜ ਕੱਲ੍ਹ ਚੱਲਦੀਆਂ ਨੇ, ਉੱਦਾਂ ਦੀ ਵੈਬਸਾਈਟ ਉਹ ਡਿਜ਼ਾਈਨ ਕਰਵਾਉਂਦੀ ਆ। ਉੱਥੇ ਮੁੰਡੇ ਕੁੜੀਆਂ ਨੂੰ ਸਾਰਾ ਆਫਰਸ ਦਿੱਤੀਆਂ ਜਾਂਦੀਆਂ ਨੇ ਕਿ ਇੰਨਾ ਪੇ ਕਰ ਦਿਓ, ਤੇ ਉਹ ਸਾਰਾ ਕੁਝ ਜਿਹੜਾ ਆਨਲਾਈਨ ਚੱਲ ਰਿਹਾ ਸੀ। ਕੁਝ ਦੇਰ ਉਹ ਕੰਮ ਕਰਕੇ ਵੀ ਉਹਨੂੰ ਇਹ ਲੱਗਿਆ ਵੀ ਇਸ ਕੰਮ ਤੋਂ ਵੀ ਉਹ ਬਹੁਤ ਜ਼ਿਆਦਾ ਪੈਸਾ ਨਹੀਂ ਕਮਾ ਸਕਦੀ, ਹਜ਼ਾਰਾਂ ਦੇ ਵਿੱਚ ਸੀਮਤ ਰਹਿ ਰਹੀ ਆ, ਉਹ ਲੱਖਾਂ ਤੱਕ ਨਹੀਂ ਪਹੁੰਚ ਪਾ ਰਹੀ। ਫਿਰ ਉਹ ਕੀ ਕਰਦੀ ਆ, ਇੱਕ ਹੋਰ ਗੇਮ ਖੇਡਦੀ ਆ ਉਹ, ਕਿਉਂਕਿ ਹੁਣ ਪੈਸੇ ਦਾ ਜਿਹੜਾ ਉਹਨੂੰ ਚਸਕਾ ਤਾਂ ਪੈ ਹੀ ਚੁੱਕਿਆ ਸੀਗਾ ਜੀ, ਪੈਸਾ ਤਾਂ ਉਹ ਕਮਾਉਣਾ ਚਾਹੁੰਦੀ ਸੀ, ਆਪਣਾ ਜਿਹੜਾ ਆਪਣੀ ਇੱਜ਼ਤ ਵੀ ਉਹ ਵੇਚ ਚੁੱਕੀ ਸੀ, ਆਪਣੇ ਘਰਦਿਆਂ ਦੀ ਇੱਜ਼ਤ ਵੀ ਉਹ ਮਿੱਟੀ 'ਚ ਮਿਲਾ ਚੁੱਕੀ ਸੀ, ਉਹ ਪੂਰੀ ਤਰ੍ਹਾਂ ਉਹਦਾ ਝਾਕਾ ਵਾ ਜਿਹੜਾ ਖੁੱਲ੍ਹ ਚੁੱਕਿਆ ਸੀ Priya Seth ਦਾ, ਤੇ ਹੁਣ ਉਹ ਕੁਝ ਵੀ ਕਰਨ ਨੂੰ ਤਿਆਰ ਸੀ ਪੈਸੇ ਦੇ ਲਈ। ਉਹ ਕੀ ਕਰਦੀ ਆ, ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਆ। ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਲੋਕ ਉਹਨਾਂ ਨੂੰ ਜੋੜਦੀ ਆ, ਉਹਨਾਂ ਤੋਂ ਉਹਨਾਂ ਦਾ ਬੈਕਗਰਾਉਂਡ ਪੁੱਛਦੀ ਆ, ਤੇ ਜਿਹੜਾ ਵੀ ਅਮੀਰ ਘਰ ਦਾ ਉਹਨੂੰ ਲੱਗਦਾ ਸੀ ਕਿ ਮੁੰਡਾ ਵਾ, ਉਹਨੂੰ ਉਹ ਆਪ ਮੈਸੇਜ ਕਰਦੀ ਸੀ, ਪਹਿਲਾਂ ਚੈਟ ਕਰਦੀ ਸੀ, ਫਿਰ ਉਹਨੂੰ ਆਪਣੇ ਜਾਲ 'ਚ ਫਸਾਉਂਦੀ ਸੀ ਤੇ ਉਹਨੂੰ ਆਪ ਫਿਜ਼ੀਕਲੀ ਮਿਲਣਾ ਉਹਨੇ ਸ਼ੁਰੂ ਕਰਤਾ ਸੀ। ਮਤਲਬ ਆਨਲਾਈਨ ਤੋਂ ਕੰਮ ਹੁਣ ਆਹਮੋ ਸਾਹਮਣੇ ਮਿਲਣ ਵਾਲਾ ਸ਼ੁਰੂ ਹੋ ਚੁੱਕਿਆ ਸੀਗਾ। ਹੁਣ ਉਹ ਕੀ ਕਰਦੀ ਸੀ ਕਿ ਜਿਹੜੇ ਵੀ ਬੰਦੇ ਨੂੰ ਮਿਲਦੀ ਸੀ, ਪਹਿਲਾਂ ਤਾਂ ਉਹ ਆਪਣੇ ਘਰ 'ਚ ਹੀ ਬੁਲਾਉਂਦੀ ਸੀ ਬੰਦੇ ਨੂੰ, ਫਲੈਟ 'ਚ ਬੁਲਾਉਂਦੀ ਸੀ ਆਪਣੇ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਸੀ ਤੇ ਉਹਨੂੰ ਰਿਕਾਰਡ ਕਰਦੀ ਸੀ ਆਪਣੇ ਫੋਨ ਦੇ ਵਿੱਚ। ਉਹਨੂੰ ਰਿਕਾਰਡ ਕਰਕੇ ਜਦੋਂ ਸਾਰਾ ਕੁਝ ਹੋ ਜਾਂਦਾ ਸੀ, ਬੰਦਾ ਉੱਥੋਂ ਚਲਿਆ ਜਾਂਦਾ ਸੀ, ਉਹਨੂੰ ਉਹ ਵੀਡੀਓ ਭੇਜਦੀ ਸੀ, ਉਹਨੂੰ ਬਲੈਕਮੇਲ ਕਰਦੀ ਸੀ ਕਿ ਮੈਨੂੰ ਮੇਰੀ ਇੱਜ਼ਤ ਦੀ ਕੋਈ ਵੀ ਪਰਵਾਹ ਨਹੀਂ, ਮੈਨੂੰ ਪੈਸਾ ਚਾਹੀਦਾ, ਤੇਰਾ ਘਰ ਤੇਰੀ ਜ਼ਿੰਦਗੀ ਮੈਂ ਬਰਬਾਦ ਕਰ ਦੂੰਗੀ, ਜੇ ਤੂੰ ਆਪਣਾ ਭਲਾ ਚਾਹੁੰਦਾ ਵਾ ਤਾਂ ਇੰਨੇ ਪੈਸੇ ਮੈਨੂੰ ਦੇ ਦੇ। ਕਿਸੇ ਤੋਂ ਦੋ ਲੱਖ ਮੰਗੇ, ਕਿਸੇ ਤੋਂ ਪੰਜ ਲੱਖ, ਮਤਲਬ ਜੋ ਉਹਦੇ ਦਿਲ 'ਚ ਆਇਆ, ਜਿੰਨਾ ਕੁ ਉਹਦਾ ਦਾਅ ਲੱਗਦਾ ਸੀ ਬੰਦਾ ਦੇਖ ਕੇ, ਓਨੇ ਪੈਸੇ ਉਹ ਲੈ ਲੈਂਦੀ ਸੀ। ਤੇ ਜਿਹੜੇ ਬੰਦੇ ਉੱਥੇ ਜਾਂਦੇ ਸੀ ਆਪਣੀ ਇੱਜ਼ਤ ਦੀ ਖਾਤਰ ਪੈਸੇ ਦੇ ਵੀ ਦਿੰਦੇ ਸੀ ਤੇ ਕਿਤੇ ਕੰਪਲੇਂਟ ਵੀ ਨਹੀਂ ਕਰਦੇ ਸੀ। ਕਿਹਾ ਜਾਂਦਾ ਇੱਦਾਂ ਕਰ ਕਰਕੇ ਇੱਕ ਕਰੋੜ ਪਝੱਤਰ ਲੱਖ ਰੁਪਈਆ ਉਹਨੇ ਕੁਝ ਦਿਨਾਂ ਦੇ ਵਿੱਚ ਇਕੱਠਾ ਕਰ ਲਿਆ ਸੀ ਤੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਹੋਰ ਖਰੀਦਣ ਲੱਗ ਗਈ ਸੀ। ਚਾਲੀ ਚਾਲੀ ਹਜ਼ਾਰ ਦੇ ਪਰਫਿਊਮ ਉਹਦੇ ਘਰੋਂ ਨਿਕਲੇ, ਬਹੁਤ ਮਹਿੰਗੀਆਂ ਘੜੀਆਂ ਤੇ ਹੋਰ ਜਿੰਨੇ ਮਹਿੰਗੇ ਗੈਜਟਸ ਉਹ ਲੈ ਲੈ ਆਪਣੇ ਲੈਣ ਦੇ ਕਾਬਲ ਹੋ ਚੁੱਕੀ ਸੀ ਇਸ ਬੇਈਮਾਨੀ ਦੇ ਧੰਦੇ ਦੇ ਨਾਲ, ਇਸ ਜਿਹੜੀ ਇੱਕ ਜਿਹਦੇ ਵਿੱਚ ਕੋਈ ਵੀ ਇੱਜ਼ਤ ਨਹੀਂ ਉਸ ਧੰਦੇ ਦੇ ਨਾਲ। ਹੁਣ ਜਿਹੜੀ ਘਟਨਾ ਬਾਰੇ ਆਪਾਂ ਗੱਲ ਕਰਨੀ ਆ, ਇਹ ਘਟਨਾ ਹੈਗੀ ਆ ਜੀ, ਨਾਮ ਇੱਕ ਬੰਦੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਰੱਖਿਆ ਹੋਇਆ ਸੀਗਾ ਡੁਪਲੀਕੇਟ ਨਾਮ ਵਿਵਾਨ ਕੋਹਲੀ, ਤੇ ਉਹਦਾ ਜਿਹੜਾ ਅਸਲੀ ਨਾਮ ਸੀ ਦੁਸ਼ਯੰਤ ਸ਼ਰਮਾ ਸੀਗਾ। ਰਾਜਸਥਾਨ ਨੂੰ ਹੀ ਬਿਲੋਂਗ ਕਰਦਾ ਸੀ, ਉੱਥੇ ਥਾਣਾ ਜੋਟਵਾਰਾ ਉੱਥੋਂ ਉੱਥੇ ਦਾ ਏਰੀਆ ਜਿਹੜਾ ਉੱਥੋਂ ਇਹ ਬਿਲੋਂਗ ਕਰਦਾ ਸੀ। ਦੁਸ਼ਯੰਤ ਸ਼ਰਮਾ ਤੇ ਵਿਵਾਨ ਕੋਹਲੀ ਇੱਕ ਨਕਲੀ ਪ੍ਰੋਫਾਈਲ ਉਹ ਆਪਣੀ ਮੈਨੇਜ ਕਰ ਰਿਹਾ ਸੀ। ਠੀਕ ਠਾਕ ਘਰੋਂ ਸੀਗਾ, ਪਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਉਹਨੇ ਇਹ ਦਿਖਾਇਆ ਹੋਇਆ ਸੀ ਕਿ ਉਹ ਬਹੁਤ ਅਮੀਰ ਆ। ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਨਾਲ ਉਹਨੇ ਫੋਟੋਆਂ ਪਾਈਆਂ ਹੋਈਆਂ ਸੀ, ਮਹਿੰਗੀਆਂ ਮਹਿੰਗੀਆਂ ਬਿਲਡਿੰਗਾਂ, ਲਗਜ਼ਰੀ ਬਿਲਡਿੰਗਾਂ ਦੇ ਬਾਹਰ ਖੜ੍ਹ ਕੇ ਉਹਦੇ ਅੰਦਰ ਜਾ ਕੇ ਉਹ ਕਿਸੇ ਤਰੀਕੇ ਫੋਟੋਆਂ ਖਿਚਾਉਂਦਾ ਸੀ ਤੇ ਲੋਕਾਂ ਨੂੰ ਇਹ ਸ਼ੋਅ ਕਰਦਾ ਸੀ ਕਿ ਉਹ ਬਹੁਤ ਅਮੀਰ ਆ, ਜਦ ਕਿ ਉਹ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਸੀ ਤੇ ਇੱਕ ਬੜੇ ਸਾਦੇ ਜਿਹੇ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਹੁਣ ਉਹ ਚੁੰਗਲ ਦੇ ਵਿੱਚ ਫਸਣ ਵਾਲਾ ਸੀ ਰੀਆ ਸੇਠ ਦੇ। ਉਹਨੂੰ ਦੋ ਮਈ ਦੋ ਹਜ਼ਾਰ ਅਠਾਰਾਂ ਨੂੰ ਸ਼ਾਮ ਨੂੰ ਛੇ ਵਜੇ ਰੀਆ ਸੇਠ ਦਾ ਮੈਸੇਜ ਜਾਂਦਾ ਵਾ। ਰਾਸਤੇ ਦੇ ਵਿੱਚ ਉਹ ਜਦੋਂ ਨੌਕਰੀ ਤੋਂ ਛੁੱਟੀ ਕਰਕੇ ਜਾ ਰਿਹਾ ਸੀ, ਚੈਟ ਕਰਦਾ ਜਾ ਰਿਹਾ ਵਾ। ਅੱਜ ਰੀਆ ਸੇਠ ਨੇ ਉਹਨੂੰ ਕਹਿਤਾ ਕਿ ਆਪਾਂ ਮਿਲਣਾ ਵਾ, ਉਹਨੂੰ ਲੋਕੇਸ਼ਨ ਸੈਂਡ ਕਰਤੀ ਆ ਕਿ ਅੱਜ ਰਾਤ ਨੂੰ ਤੂੰ ਮੇਰੇ ਕੋਲ ਆਉਣਾ ਵਾ, ਜੇ ਜੋ ਤੇਰਾ ਮਨ ਆਊਗਾ ਉਹ ਤੂੰ ਮੇਰੇ ਨਾਲ ਕਰ ਸਕਦਾ, ਮੈਂ ਤੇਰੇ ਪਿਆਰ ਦੇ ਵਿੱਚ ਪਾਗਲ ਹੋ ਚੁੱਕੀ ਹਾਂ। ਇਹ ਗੱਲ ਮੈਂ ਕਰ ਰਿਹਾ ਜੀ ਮਈ ਦੋ ਹਜ਼ਾਰ ਅਠਾਰਾਂ ਦੀ। ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੀਆ ਸੇਠ ਨੇ ਇਹਨੂੰ ਰਿਕੁਐਸਟਾਂ ਭੇਜ ਕੇ, ਜੋ ਵੀ ਸੋਸ਼ਲ ਮੀਡੀਆ ਤੇ ਫਰੈਂਡ ਰਿਕੁਐਸਟ ਜੋ ਵੀ ਹੁੰਦਾ ਉਹ ਭੇਜ ਕੇ ਆਪਣੇ ਜਾਲ ਦੇ ਵਿੱਚ ਫਸਾ ਲਿਆ ਸੀ। ਤੇ ਫਰਵਰੀ ਫਰਵਰੀ ਦੇ ਵਿੱਚ ਹੀ ਇਹਨਾਂ ਦੀ ਗੱਲਬਾਤ ਆ ਜਿਹੜੀ ਹੋਣੀ ਸ਼ੁਰੂ ਹੋ ਗਈ ਸੀ, ਕਿਉਂਕਿ ਉਹ ਪ੍ਰਭਾਵਿਤ ਹੋ ਗਈ ਸੀ ਜੋ ਇਹ ਇਹਨੇ ਦੁਸ਼ਯੰਤ ਸ਼ਰਮਾ ਨੇ ਆਪਣੀਆਂ ਆਪਣੀ ਪ੍ਰੋਫਾਈਲ ਦੇ ਉੱਤੇ ਫੋਟੋਆਂ ਪਾਈਆਂ ਹੋਈਆਂ ਸੀਗੀਆਂ। ਉਹਨੂੰ ਲੱਗਦਾ ਸੀ ਕਿ ਇਹ ਬਹੁਤ ਅਮੀਰ ਘਰੋਂ ਆ, ਹੁਣ ਇਹਦੇ ਤੋਂ ਮੈਂ ਪੈਸੇ ਠੱਗੂੰਗੀ। ਚਲੋ ਜੀ, ਜਦੋਂ ਉਹ ਘਰ ਜਾ ਰਿਹਾ ਸੀਗਾ ਦੁਸ਼ਯੰਤ ਸ਼ਰਮਾ ਕਿ ਅੱਜ ਮੈਂ ਰੀਆ ਸੇਠ ਨੂੰ ਮਿਲਣ ਜਾਣਾ ਵਾ, ਤਾਂ ਬਹੁਤ ਐਕਸਾਈਟਡ ਸੀ। ਘਰੇ ਪਹੁੰਚਦਾ, ਘਰ ਉਹਨੂੰ ਬਹੁਤ ਦੂਰ ਲੱਗ ਰਿਹਾ ਸੀ। ਅੱਜ ਜਦੋਂ ਘਰੇ ਪਹੁੰਚਦਾ ਤਾਂ ਆਪਣੀ ਮਾਂ ਨੂੰ ਕਹਿੰਦਾ ਵੀ ਮੈਂ ਦੁਬਾਰਾ ਤਿਆਰ ਹੋਣਾ ਵਾ, ਅੱਜ ਮੇਰੀ ਬਹੁਤ ਜ਼ਰੂਰੀ ਮੀਟਿੰਗ ਆ ਦਫ਼ਤਰ ਦੇ ਨਾਲ ਸੰਬੰਧਿਤ, ਅਤੇ ਮੇਰੀ ਰੋਟੀ ਨਾ ਬਣਾਇਓ। ਉਸ ਤੋਂ ਬਾਅਦ ਆਪਣੇ ਪਿਓ ਦੇ ਕੋਲ ਜਾਂਦਾ ਵਾ, ਐਲਟੋ ਗੱਡੀ ਉਹਨਾਂ ਦੇ ਕੋਲ ਆ, ਉਹਦੀ ਚਾਬੀ ਮੰਗਦਾ ਕਿ ਮੈਨੂੰ ਗੱਡੀ ਦੀ ਲੋੜ ਪੈ ਸਕਦੀ ਆ, ਰਾਤ ਨੂੰ ਕੋਈ ਵੀ ਸਾਧਨ ਹੋਰ ਨਹੀਂ ਮਿਲਣਾ। ਗੱਡੀ ਦੀ ਚਾਬੀ ਲੈਂਦਾ ਵਾ ਜੀ ਅਤੇ ਸਿੱਧਾ ਪਹੁੰਚਦਾ ਵਾ ਜੀ ਉਹ ਰੀਆ ਸੇਠ ਦੇ ਕੋਲ, ਜਿਹੜੀ ਕਿ ਗਾਂਧੀ ਨਗਰ ਦੇ ਵਿੱਚ ਰਹਿੰਦੀ ਸੀ ਜੈਪੁਰ। ਉਹਦੇ ਫਲੈਟ 'ਚ ਪਹੁੰਚਦਾ, ਅੰਦਰ ਜਾਂਦਾ ਵਾ, ਬਹੁਤ ਉਹ ਖੁਸ਼ ਸੀਗਾ। ਉਹਨੂੰ ਰੀਆ ਸੇਠ ਨੂੰ ਪਹਿਲੀ ਵਾਰ ਆਹਮਣੇ ਸਾਹਮਣੇ ਉਹ ਇੱਕ ਦੂਜੇ ਨੂੰ ਦੇਖ ਰਹੇ ਸੀ। ਉਹਨੂੰ ਨਹੀਂ ਪਤਾ ਸੀ ਕਿ ਉਹ ਕਿਹੜੇ ਜਾਲ ਦੇ ਵਿੱਚ ਫਸਣ ਵਾਲਾ ਵਾ। ਰੀਆ ਸੇਠ ਆਪਣੀਆਂ ਮਿੱਠੀਆਂ ਗੱਲਾਂ ਦੇ ਵਿੱਚ ਉਹਨੂੰ ਲਾਉਂਦੀ ਆ, ਕੁਝ ਖਾਂਦੇ ਪੀਂਦੇ ਨੇ, ਵਧੀਆ ਉਹਨੂੰ ਟਰੀਟ ਕਰਦੀ ਆ, ਅਤੇ ਉਸ ਤੋਂ ਬਾਅਦ ਕੀ ਹੁੰਦਾ ਤੁਹਾਨੂੰ ਪਤਾ ਹੀ ਆ, ਉਹਨਾਂ ਦੇ ਜਿਹੜੇ ਸਰੀਰਕ ਸੰਬੰਧ ਬਣ ਜਾਂਦੇ ਨੇ। ਅਤੇ ਉਸ ਤੋਂ ਬਾਅਦ ਜਦੋਂ ਉਹ ਸਾਰਾ ਕੁਝ ਕਰ ਲੈਂਦਾ ਵਾ ਦੁਸ਼ਯੰਤ ਸ਼ਰਮਾ, ਤਾਂ ਉਹਨੂੰ ਪੁੱਛਦੀ ਆ ਰੀਆ ਸੇਠ ਵੀ ਤੂੰ ਫੋਟੋਆਂ ਦੇ ਵਿੱਚ ਬੜਾ ਹਾਈ ਫਾਈ ਲੱਗਦਾ, ਪਰ ਹੁਣ ਜਦੋਂ ਤੂੰ ਇੱਥੇ ਆਇਆ ਵਾ ਬੜਾ ਸਿੰਪਲ ਜਿਹਾ ਬੰਦਾ ਲੱਗ ਰਿਹਾ ਵਾ, ਤੂੰ ਲੱਗਦਾ ਨਹੀਂ ਵੀ ਤੂੰ ਅਮੀਰ ਹੋਏਗਾ। ਤਾਂ ਉਹ ਜਵਾਬ ਦਿੰਦਾ, ਮੈਂ ਅਮੀਰ ਵਾਕਈ ਨਹੀਂ ਹੈਗਾ, ਵੀ ਮੈਂ ਹੁਣ ਤੇਰੇ ਨਾਲ ਸੱਚੀ ਪਿਆਰ ਕਰ ਬੈਠਾ ਵਾਂ, ਵੀ ਮੈਂ ਤੇਰੇ ਤੋਂ ਲੁਕਾਉਣਾ ਨਹੀਂ ਚਾਹੁੰਦਾ ਵੀ ਮੇਰੇ ਕੋਲ ਕੁਝ ਵੀ ਨਹੀਂ ਆ, ਇੱਕ ਮਾਮੂਲੀ ਜਿਹੀ ਮੈਂ ਨੌਕਰੀ ਕਰਦਾ ਵਾਂ, ਉਹ ਜੋ ਫੋਟੋਆਂ ਨੇ ਸਾਰਾ ਕੁਝ ਫੇਕ ਹੈ, ਝੂਠ ਹੈ। ਜਦੋਂ ਰੀਆ ਸੇਠ ਇਹ ਗੱਲ ਸੁਣਦੀ ਆ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਕਿ ਉਹਦੇ ਨਾਲ ਧੋਖਾ ਹੋ ਗਿਆ। ਤਾਂ ਉਹਨੂੰ ਕਹਿੰਦੀ ਆ ਵੀ ਤੂੰ ਸੱਚ ਬੋਲਦਾ? ਉਹ ਕਹਿੰਦਾ ਹਾਂਜੀ ਬਿਲਕੁਲ ਮੈਂ ਸੱਚ ਬੋਲਦਾ ਕਿ ਉਹ ਸਾਰਾ ਕੁਝ ਮੇਰਾ ਨਹੀਂ ਆ, ਮੇਰੇ ਕੋਲ ਤਾਂ ਇੱਕ ਅਲਟੋ ਕਾਰ ਆ ਅਤੇ ਮੇਰੀ ਕੋਈ ਤਨਖਾਹ ਵੀ ਜ਼ਿਆਦਾ ਨਹੀਂ ਆ, ਮੈਂ ਵਿਆਹਿਆ ਹੋਇਆ ਵੀ ਆ, ਮੇਰੇ ਬੱਚੇ ਵੀ ਆ। ਜਦੋਂ ਰੀਆ ਸੇਠ ਇਹ ਗੱਲ ਸੁਣਦੀ ਆ ਉਹਨੂੰ ਬਹੁਤ ਗੁੱਸਾ ਆਉਂਦਾ ਅਤੇ ਬਾਰ-ਬਾਰ ਉਹਨੂੰ ਪੁੱਛਦੀ ਆ ਵੀ ਤੈਨੂੰ ਅੰਦਾਜ਼ਾ ਵੀ ਹੈਗਾ ਤੂੰ ਕਹਿ ਕੀ ਰਿਹਾ ਵਾ? ਅਤੇ ਜਦੋਂ ਦੁਸ਼ਯੰਤ ਸ਼ਰਮਾ ਇਹ ਸਾਬਤ ਕਰ ਦਿੰਦਾ ਕਿ ਵਾਕਈ ਉਹ ਕਰੋੜਪਤੀ ਨਹੀਂ, ਉਹਦੇ ਪੱਲੇ ਕੁਝ ਨਹੀਂ, ਉਹ ਤਾਂ ਇੱਕ ਕੰਗਾਲ ਵਿਅਕਤੀ ਆ, ਤਾਂ ਉਹ ਰੀਆ ਸੇਠ ਕੀ ਕਰਦੀ ਆ, ਮੌਕੇ 'ਤੇ ਆਪਣਾ ਇੱਕ ਦੋਸਤ ਜਿਹਦਾ ਨਾਮ ਹੈ ਜੀ ਦੀਕਸ਼ਾਂਤ ਕਮਰਾ, ਜੋ ਰਹਿੰਦਾ ਮੁੰਬਈ ਦੇ ਵਿੱਚ ਆ ਅਤੇ ਉਸ ਦਿਨ ਉੱਥੇ ਮੌਜੂਦ ਸੀ, ਉਹ ਅੰਦਰ ਆਉਂਦਾ ਵਾ, ਫੋਨ ਦੇ ਵਿੱਚ ਮੌਕੇ ਦੇ ਉੱਤੇ ਹੀ ਉਹਨੂੰ ਸਾਰੀ ਰਿਕਾਰਡਿੰਗ ਦਿਖਾਉਂਦਾ ਵੀ ਤੇਰੀ ਆਹ ਫਿਲਮ ਬਣ ਚੁੱਕੀ ਆ, ਹੁਣ ਤੂੰ ਦੱਸ ਕੀ ਕਰਨਾ ਵਾ। ਅਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਵਾ, ਉਹਦੇ ਹੱਥ ਪੈਰ ਬੈੱਡ ਦੇ ਨਾਲ ਬੰਨ੍ਹ ਦਿੱਤੇ ਜਾਂਦੇ ਆ, ਇੱਥੋਂ ਤੱਕ ਕਿ ਉਹਨੂੰ ਕੁੱਟਿਆ ਵੀ ਜਾਂਦਾ ਵਾ।
ਉਹ ਹੈਰਾਨ ਹੋ ਜਾਂਦਾ ਦੁਸ਼ਯੰਤ ਸ਼ਰਮਾ ਕਿ ਉਹਦੇ ਨਾਲ ਇਹ ਹੋ ਕੀ ਗਿਆ। ਬਹੁਤ ਘਬਰਾ ਜਾਂਦਾ ਵਾ, ਹੱਥ ਜੋੜ ਕੇ ਮਾਫੀ ਮੰਗਦਾ ਤੇ ਕਹਿੰਦਾ ਵਾ ਵੀ ਮੈਨੂੰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਮੈਨੂੰ ਇੱਥੋਂ ਜਾ ਲੈਣ ਦਿਓ ਤੇ ਇਹ ਵੀਡੀਓ ਆ ਜਿਹੜੀ ਡਿਲੀਟ ਕਰ ਦਿਓ। ਪਰ ਰੀਆ ਸੇਠ ਉਹ ਇੰਨੀ ਜਲਦੀ ਉਹਨੂੰ ਛੱਡਣ ਵਾਲੀ ਨਹੀਂ ਸੀਗੀ ਜੀ। ਉੱਥੇ ਹੀ ਆਪਣੇ ਇੱਕ ਹੋਰ ਦੋਸਤ ਲਕਸ਼ ਵਾਲੀਆ ਨੂੰ ਉਹ ਬੁਲਾਉਂਦੀ ਆ ਤੇ ਇਹ ਤਿੰਨ ਜਣੇ ਹੁਣ ਉੱਥੇ ਉਹਦੇ ਫਲੈਟ ਦੇ ਵਿੱਚ ਇਕੱਠੇ ਹੋ ਗਏ। ਚੌਥਾ ਦੁਸ਼ਯੰਤ ਸ਼ਰਮਾ ਜਿਹਦੇ ਨਾਲ ਜ਼ੁਲਮ ਹੋ ਰਿਹਾ ਹੁਣ। ਉਹਨੂੰ ਫੋਰਸ ਕੀਤਾ ਜਾਂਦਾ ਕਿ ਉਹ ਆਪਣੇ ਫਾਦਰ ਨੂੰ ਫੋਨ ਕਰੇ ਤੇ ਉਹਦੇ ਫਾਦਰ ਦਾ ਨਾਮ ਹੈ ਜੀ ਰਮੇਸ਼ਵਰ ਸ਼ਰਮਾ। ਅੱਧੀ ਰਾਤ ਨੂੰ ਬਾਰਾਂ ਵਜੇ ਉਹ ਫੋਨ ਕਰਦਾ ਵਾ ਆਪਣੇ ਫਾਦਰ ਨੂੰ ਤੇ ਕਹਿੰਦਾ ਵਾ ਕਿ ਪਾਪਾ, ਮੈਂ ਕਿਡਨੈਪ ਹੋ ਚੁੱਕਿਆ ਵਾਂ, ਦਸ ਲੱਖ ਰੁਪਈਆ ਇਹ ਮੰਗ ਕਰ ਰਹੇ ਨੇ, ਜਿੱਦਾਂ ਮਰਜ਼ੀ ਕਰਕੇ ਤੁਸੀਂ ਦਸ ਲੱਖ ਰੁਪਏ ਦਾ ਇੰਤਜ਼ਾਮ ਕਰੋ। ਤਾਂ ਉਹਦਾ ਪਿਓ ਵੀ ਬਹੁਤ ਘਬਰਾ ਜਾਂਦਾ ਵਾ ਤੇ ਕਹਿੰਦਾ ਵਾ ਵੀ ਇੰਨੀ ਰਾਤ ਨੂੰ ਇੰਨੇ ਪੈਸੇ ਦਾ ਬੰਦੋਬਸਤ ਕਰਨਾ ਬਹੁਤ ਮੁਸ਼ਕਲ ਆ, ਵੀ ਤੂੰ ਸਵੇਰ ਤੱਕ ਦਾ ਟਾਈਮ ਇਹਨਾਂ ਕੋਲੋਂ ਲੈ। ਪਰ ਉਹ ਕੁਝ ਹੋਰ ਹੀ ਤਿਆਰੀ ਕਰੀ ਬੈਠੇ ਸੀ ਤਿੰਨੋਂ ਜਣੇ ਰਲ ਕੇ ਤੇ ਉਹਨਾਂ ਨੇ ਬਿਲਕੁਲ ਵੀ ਸਮਾਂ ਨਹੀਂ ਦਿੱਤਾ ਕਿ ਜੇ ਤੂੰ ਆਪਣੀ ਜਾਨ ਬਚਾਉਣੀ ਆ ਤਾਂ ਹੁਣੇ ਹੀ ਪੈਸਾ ਤੈਨੂੰ ਆਨਲਾਈਨ ਮੰਗਾਉਣਾ ਪੈਣਾ। ਦੋਸਤੋ, ਜਿਵੇਂ ਤਿਵੇਂ ਕਰਕੇ ਇੱਕ ਮਜਬੂਰ ਪਿਓ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਦਸ ਲੱਖ ਦਾ ਅਰੇਂਜਮੈਂਟ ਕਰਕੇ ਆਪਣੇ ਬੇਟੇ ਦੇ ਜਾਣੀ ਕਿ ਦੁਸ਼ਯੰਤ ਸ਼ਰਮਾ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰ ਦਿੰਦਾ ਵਾ। ਟਰਾਂਸਫਰ ਕਰਨ ਤੋਂ ਬਾਅਦ ਜਦੋਂ ਰੀਆ ਸੇਠ ਸਾਰਾ ਚੈੱਕ ਕਰ ਲੈਂਦੀ ਹੈ ਕਿ ਉਹਦੇ ਅਕਾਊਂਟ 'ਚ ਪੈਸਾ ਆ ਗਿਆ, ਉਹਦਾ ਕਾਰਡ ਤੇ ਉਹਦਾ I D password ਸਾਰਾ ਕੁਝ ਉਹ ਤੋਂ ਖੋਹ ਲੈਂਦੀ ਆ, ਲੈ ਲੈਂਦੀ ਆ, ਏ ਟੀ ਐਮ ਕਾਰਡ ਦਾ ਉਹ ਤੋਂ ਪਿੰਨ ਵੀ ਪੁੱਛ ਲੈਂਦੀ ਆ ਤੇ ਸਾਰਾ ਪੈਸਾ ਨਾਲ ਹੀ ਆਪਣੇ ਅਕਾਊਂਟ 'ਚ ਟਰਾਂਸਫਰ ਕਰਨ ਤੋਂ ਬਾਅਦ ਫਿਰ ਉਹ ਤਿੰਨੋਂ ਜਣੇ ਇਹ ਡਿਸਕਸ ਕਰਦੇ ਆ ਕਿ ਸਾਡਾ ਬਹੁਤ ਵੱਡਾ ਰਾਜ ਇਹਨੂੰ ਪਤਾ ਲੱਗ ਚੁੱਕਿਆ, ਇਹਨੂੰ ਜਿ- ਜਿੰਦਾ ਰੱਖਣਾ, ਜੇ ਅਸੀਂ ਆਪਣਾ ਭਲਾ ਚਾਹੁੰਦੇ ਆ ਤਾਂ ਇਹਨੂੰ ਜਿਉਂਦਾ ਰੱਖਣਾ ਖਤਰੇ ਤੋਂ ਖਾਲੀ ਨਹੀਂ। ਪੈਸਾ ਲੈਣ ਤੋਂ ਬਾਅਦ ਵੀ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਾਰ ਕਿਵੇਂ ਰਹੇ ਨੇ? ਸਿਰਹਾਣੇ ਦੇ ਨਾਲ ਉਹਦਾ ਮੂੰਹ ਕੁੱਟਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਨਾਕਾਮ ਰਹਿੰਦੇ ਆ, ਉਹਦੇ ਵਿੱਚ ਕਾਮਯਾਬ ਉਹ ਨਹੀਂ ਹੁੰਦੇ। ਪਰ ਆਖਿਰ ਇੱਕ ਬਹੁਤ ਭਾਰੀ ਚੀਜ਼ ਉਹ ਉਹਦੇ ਸਿਰ ਦੇ ਉੱਤੇ ਮਾਰਦੇ ਨੇ। ਜਦੋਂ ਅੱਠ ਦਸ ਵਾਰ ਕਰਦੇ ਨੇ ਤਾਂ ਮੌਕੇ ਤੇ ਦੁਸ਼ਯੰਤ ਸ਼ਰਮਾ ਦੀ ਮੌਤ ਹੋ ਜਾਂਦੀ ਆ। ਇਸ ਤੋਂ ਬਾਅਦ ਜੀ ਉਹਦੀ ਡੈੱਡ ਬਾਡੀ ਨੂੰ ਇੱਕ ਬੈਗ ਦੇ ਵਿੱਚ ਉਹ ਪਾਉਂਦੇ ਨੇ ਤੇ ਦੂਰ ਪਹਾੜਾਂ ਦੇ ਵਿੱਚ ਸੁੱਟਣ ਦੇ ਲਈ ਚਲੇ ਜਾਂਦੇ ਨੇ। ਸਾਰੀ ਰਾਤ ਪਿਓ ਰਮੇਸ਼ਵਰ ਸ਼ਰਮਾ ਆਪਣੇ ਪੁੱਤ ਨੂੰ ਉਡੀਕਦਾ ਕਿ ਪੈਸੇ ਦਿੱਤੇ ਆ, ਸ਼ਾਇਦ ਹੁਣ ਉਹ ਵਾਪਸ ਆ ਜਾਊਗਾ, ਫੋਨ ਉਹਦਾ ਬੰਦ ਆ ਰਿਹਾ। ਜਦੋਂ ਨਹੀਂ ਕੁਝ ਸਮਝ ਆਉਂਦਾ ਤਾਂ ਉਹ ਪੁਲਿਸ ਥਾਣੇ ਪਹੁੰਚ ਜਾਂਦਾ ਤੇ ਮੁਕੱਦਮਾ ਦਰਜ ਕਰਾ ਦਿੰਦਾ।
ਦੋਸਤੋ, ਜਦੋਂ ਮੁਕੱਦਮਾ ਦਰਜ ਹੁੰਦਾ ਵਾ ਤਾਂ ਚਾਰ ਮਈ ਦੋ ਹਜ਼ਾਰ ਅਠਾਰਾਂ ਨੂੰ ਪੁਲਿਸ ਉਹਦੀ ਡੈੱਡ ਬਾਡੀ, ਦੁਸ਼ਯੰਤ ਸ਼ਰਮਾ ਦੀ ਡੈੱਡ ਬਾਡੀ ਲੱਭਣ ਦੇ ਵਿੱਚ ਕਾਮਯਾਬ ਹੋ ਜਾਂਦੀ ਆ। ਉਹਦੇ ਪਿਓ ਰਮੇਸ਼ਵਰ ਸ਼ਰਮਾ ਨੂੰ ਬਾਡੀ ਦੀ ਪਛਾਣ ਦੇ ਲਈ ਬੁਲਾਇਆ ਜਾਂਦਾ ਵਾ ਤੇ ਉਹ ਇਹ ਕਨਫਰਮ ਕਰ ਦਿੰਦਾ ਕਿ ਇਹ ਡੈੱਡ ਬਾਡੀ ਮੇਰੇ ਪੁੱਤਰ ਦੀ ਆ, ਦੁਸ਼ਯੰਤ ਸ਼ਰਮਾ ਦੀ ਆ। ਪੈਸੇ ਵੀ ਗਵਾਏ ਤੇ ਉਹਨੇ ਆਪਣਾ ਪੁੱਤ ਵੀ ਗਵਾ ਲਿਆ ਸੀ। ਪੁਲਿਸ ਦੇ ਹੱਥ ਦੁਸ਼ਯੰਤ ਸ਼ਰਮਾ ਦਾ ਫੋਨ ਜ਼ਰੂਰ ਲੱਗ ਗਿਆ ਸੀ ਤੇ ਉਸ ਫੋਨ ਦੀ ਮਦਦ ਦੇ ਨਾਲ ਉਹ ਤਿੰਨੋਂ ਜਿਹੜੇ ਆਰੋਪੀ ਸੀਗੇ, ਉਹ ਦੀਕਸ਼ਾਂਤ ਕਮਰਾ, ਇੱਕ ਲਕਸ਼ਯ ਵਾਲੀਆ ਤੇ ਜਿਹੜਾ ਮੇਨ ਆਰੋਪੀ ਰੀਆ ਸੇਠ, ਇਹ ਤਿੰਨਾਂ ਨੂੰ ਉਹ ਪੁਲਿਸ ਬਹੱਤਰ ਘੰਟਿਆਂ ਦੇ ਵਿੱਚ ਅਰੈਸਟ ਕਰ ਲੈਂਦੀ ਆ। ਤੇ ਜਦੋਂ ਅਰੈਸਟ ਕੀਤਾ ਜਾਂਦਾ, ਜਦੋਂ ਰੀਆ ਸੇਠ ਜੇਲ੍ਹ ਦੇ ਵਿੱਚ ਹੁੰਦੀ ਆ ਤਾਂ ਉਹਦੇ ਚਿਹਰੇ ਦੇ ਉੱਤੇ ਹਾਸਾ ਹੁੰਦਾ ਤੇ ਜਦੋਂ ਮੀਡੀਆ ਉਹਨੂੰ ਪੁੱਛਦਾ ਵਾ ਤਾਂ ਉਹਦਾ ਜਵਾਬ ਸੀ ਕਿ ਬਹੁਤ ਲੋਕ ਦੁਨੀਆ ਤੇ ਮਰਦੇ ਨੇ, ਜੇ ਕੋਈ ਹੋਰ ਮੇਰੇ ਹੱਥੋਂ ਮਰ ਗਿਆ ਤਾਂ ਇਹਦੇ 'ਚ ਕਿਹੜੀ ਵੱਡੀ ਗੱਲ ਆ। ਪਰ ਇੱਕ ਜਿਹੜੀ ਉਹਦੇ ਲਈ ਬਹੁਤ ਦੁੱਖ ਦੀ ਗੱਲ ਸੀਗੀ ਰੀਆ ਸੇਠ ਦੇ ਲਈ ਕਿ ਪਹਿਲਾਂ ਵੀ ਇਹ ਕਿਹਾ ਗਿਆ, ਪਹਿਲਾਂ ਤਿੰਨ ਚਾਰ ਵਾਰ ਉਹ ਥਾਣੇ 'ਚ ਆ ਚੁੱਕੀ ਸੀ, ਕਿਸੇ ਤੇ ਉਹਨੇ ਕੋਈ ਇਲਜ਼ਾਮ ਲਗਾਇਆ ਸੀ, ਕਿਸੇ ਤੇ ਕੋਈ ਇਲਜ਼ਾਮ ਲਗਾਇਆ ਸੀ, ਪਰ ਆਪ ਬੁਰੀ ਫਸਦੀ ਰਹੀ ਆ ਤੇ ਹਰ ਵਾਰ ਉਹ ਛੁੱਟ ਵੀ ਜਾਂਦੀ ਸੀ। ਇਸ ਵਾਰੀ ਉਹ ਜੇਲ੍ਹ ਦੇ ਵਿੱਚੋਂ ਨਹੀਂ ਛੁੱਟੀ ਤੇ ਉਹਨੂੰ ਉਮਰ ਕੈਦ ਸੁਣਾਈ ਗਈ ਸੀ। ਦੋਸਤੋ, ਇਹ ਜਿਹੜੀਆਂ ਵੀ ਘਟਨਾਵਾਂ, ਇਹ ਸੱਚੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ, ਇਹ ਤੁਹਾਨੂੰ ਡਰਾਉਣ ਦੇ ਲਈ ਨਹੀਂ, ਤੁਹਾਨੂੰ ਅਲਰਟ ਕਰਨ ਦੇ ਲਈ ਆ ਕਿ ਸੋਸ਼ਲ ਮੀਡੀਆ ਬਹੁਤ ਧਿਆਨ ਦੇ ਨਾਲ ਚਲਾਓ। ਜਿਹੜਾ ਦੁਸ਼ਯੰਤ ਸ਼ਰਮਾ, ਉਹਦੀ ਥਾਂ ਤੇ ਤੁਸੀਂ ਵੀ ਹੋ ਸਕਦੇ ਹੋ, ਆਪਣੇ ਵਿੱਚੋਂ ਕੋਈ ਵੀ ਹੋ ਸਕਦਾ। ਇਹ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਦੋਂ ਤੁਸੀਂ ਦੋਸਤ ਸ਼ਾਮਲ ਕਰਦੇ ਹੋ ਸੋਸ਼ਲ ਮੀਡੀਆ ਤੇ ਤਾਂ ਜਾਂਚ ਪੜਤਾਲ ਜ਼ਰੂਰ ਕਰ ਲਓ। ਕਿਸੇ ਵੀ ਅਣਜਾਣ ਵਿਅਕਤੀ ਦੇ ਨਾਲ ਗੱਲ ਬਿਲਕੁਲ ਨਾ ਕਰੋ ਤੇ ਇਸ ਹੱਦ ਤੱਕ ਜਾ ਕੇ ਬਿਲਕੁਲ ਵੀ ਨਾ ਕਰੋ। ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ। ਤੇ ਇੱਕ ਇਹ ਹੋਰ ਆਪਾਂ ਨੂੰ ਗੱਲ ਸਿੱਖਣ ਦੀ ਲੋੜ ਆ, ਕੁਝ ਵੀ ਆਰਟੀਫਿਸ਼ੀਅਲ ਸੋਸ਼ਲ ਮੀਡੀਆ ਤੇ ਕਦੇ ਨਾ ਦਿਖਾਓ, ਝੂਠ ਤੁਹਾਨੂੰ ਬਹੁਤ ਵੱਡਾ ਨੁਕਸਾਨ ਕਰ ਸਕਦਾ।